कौन गया मेरा नाम मकी सिंह है जी मैं बॉन्दर रोड समराले का रने यस बैंक से मुझे मेरा आ, छोटा जहा कैफे खोलिया है जी उत मैं रात को खड़ा थी कुछ दस पंद्रह बंदे घटो घट आए जी ਉਹਨਾਂ ਨੇ ਤੇ ਆ ਕੇ ਪਿਛੋਂ ਅਟੈਕ ਕਰਨ ਕਾਰਨ ਕੀ ਅਟੈਕ ਦਾ ਕੀ ਕਾਰਨ ਬਣਿਆ ਉਹ ਪੁਰਾਣੀ ਗੱਲ ਹੈ ਜਿਹੜੀ ਪਹਿਲਾਂ ਬੱਚਿਆਂ ਨਾਲ ਮੋਟੀ ਲੜਾਈ ਹੋਈ ਸੀ ਐਮਰਾਲੇ ਸਾਹਿਬ ਨੇ ਬੈਠ ਕੇ ਨਿਬੇੜ ਦਿੱਤੀ ਰਟ ਚਤੰਦਲ ਜੀ ਸੀਗੇ ਹੋਰ ਜਿਹੜੇ ਚਾਰ ਪੰਜ ਬੰਦੇ ਜਿਹੜੇ ਥਾਣੇ ਦੀ ਉਹਨਾਂ ਨੇ ਮਕਾ ਦਿੱਤੀ ਆ ਸਾਡੇ ਨਾਮ ਚ ਕੁਝ ਵੀ ਨਹੀਂ ਸੀ ਇਹਨਾਂ ਨੇ ਆ ਕੇ ਪਿਛੋਂ ਅਟੈਕ ਸਾਡੇ 'ਤੇ ਤੁਸੀਂ ਵੀ ਉਤਲਾਬ ਹੀ ਤੁਸੀਂ ਥਾਣੇ ਵੀ ਕੋਈ ਨਸ਼ਾ ਵਗੈਰਾ ਵੇਚਦੇ ਨੇ ਕੋਈ ਅਜੀਬ ਗੱਲਬਾਤ ਮੈਂ ਹਾਂ ਕੀ ਕੀ ਗੱਲ ਹੋ ਗਈ ਇਹ ਚਟਾ ਵੇਚਦਾ ਜੀ ਤੁਸੀਂ ਥਾਣੇ ਦਲਾ ਦਿੱਤੀ ਇਹ ਕਾਰਨ ਵੀ ਲੱਗ ਸਕਦਾ ਵੀ ਜਿਹੜਾ ਹੈਗਾ ਵੀ ਤੁਹਾਡੇ ਪੁੱਤਾਂ ਕੋਲ ਬਿਲਕੁਲ ਹੋ ਸਕਦਾ ਕਿ ਨਾਮ ਵਗੈਰਾ ਕਿਹਨੇ ਜਿਹਨਾਂ ਨੇ ਅਟੈਕ ਕੀਤਾ ਉਹ ਤਾਂ ਕਹਿੰਦਾ ਬਚੀ ਆ ਜੀ ਕਹਿੰਦੇ ਨੇ ਪਵਨ ਬਚੀ ਤੇ ਇੱਕ ਮੁੰਡਾ ਪੰਮਾ ਜੀ ਗਲੇ ਨਾਲ ਤੋਂ ਬਾਕੀ ਮੈਂ ਜਾਣਦਾ ਨਹੀਂ ਉਹਨਾਂ ਨਾਲ ਕਿੰਨੇ ਜਣੇ ਸੀ ਜੀ ਉਹਨਾਂ ਨੇ ਅਟੈਕ ਕੀਤਾ ਤਕਰੀਬਨ ਤਕਰੀਬਨ ਬੰਦਾ ਤੋਂ 20 ਸੀਗੇ ਹੱਥ ਵਿੱਚ ਕੀ ਹਥਿਆਰ ਹਥਿਆਰ ਸੀ ਉਹਨਾਂ ਕੋਲ ਕ੍ਰਪਾਨਾ ਸੀ ਜੀ ਰਾੜ ਸੀਗੀ ਜੀ ਮੇਰਾ ਨਾਮ ਹੈਗਾ ਸਿਮਰਜੀਤ ਸਿੰਘ ਜੀ ਮੈਂ ਸਮਰਾਲਾ ਬੰਦ ਰੋਡ ਦਾ ਵਾਸੀ ਹਾਂ ਤਰੀ ਮਹੀਨੇ ਡਿਗਰ ਉੜਤੇ ਬੈਸਟ ਰੀਡ ਦੇ ਨਾਲ ਜਿਸ ਸਮੇਂ ਮੈਂ ਕਦੇ ਉੱਪਰਲੀ ਬਿਲਡਿੰਗ ਵਿੱਚ ਮੇਰਾ ਕੈਫੇ ਖੁੱਲਿਆ ਹੋਇਆ ਤੇ ਸਾਹਮਣੇ ਠਿਕ ਦੇ ਨਾਲ ਦਾ ਹੱਤਾਂ ਲਿਆ ਹੋਇਆ ਸੀ ਮੈਂ ਪਿਛਲੇ ਮਹੀਨੇ ਲੜਾਈ ਹੋਈ ਸੀਗੀ ਦੋ ਤਰੀਕ ਨੂੰ ਉਦੋਂ ਉਹਨਾਂ ਸੱਟਾਂ ਮਾਰੀਆਂ ਸੀਗੇ ਮੇਰੇ ਹੱਥ ਦਾ ਆਪਰੇਸ਼ਨ ਹੋਇਆ ਵਾ ਛੋਟ ਸੱਟਾਂ ਫੁੱਟ ਬਈ ਲੱਗੀਆਂ ਨੇ ਤੇ ਮੇਰੀ ਦੁਕਾਨ ਸਾਰੀ ਭੰਗ ਗਈ ਸੀ ਉਹ ਟਾਈਮ ਤੇ ਉਹ ਟਾਈਮ ਸ਼ਹਿਰ ਦੇ ਮੋਹਦਵਰ ਬੰਦੇ ਐਮਐਲਏ ਸਾਹਿਬ ਇੱਕ ਦੋ ਬੰਦੇ ਹੋ ਰਹੇ ਉਹਨਾਂ ਦੇ ਵਿੱਚ ਬੈ ਕੇ ਫੈਸਲਾ ਕਰਾਇਆ ਸੀਗਾ ਕਿ ਕੋਈ ਵੀ ਧਿਰ ਇੱਕ ਦੂਜੇ ਉੱਪਰ ਹਾਵੀ ਨਹੀਂ ਹੋਊਗੀ ਮਤਲਬ ਲੜਾਈ ਨਹੀਂ ਕਰੂਗੀ ਹੁਣ ਕੱਲ ਤਕਰੀਬਨ 9:00 ਵਜੇ ਮੈਂ ਤੇ ਮੇਰੇ ਫਾਦਰ ਸਾਹਿਬ ਦੁਕਾਨ ਤੇ ਸੀਗੇ ਮੈਂ ਬੈਠਾ ਸੀਗਾ ਇੱਕੋ ਲਗ ਤੱਕ ਸਕੌਡਾ ਗੱਡੀ ਆਈ ਉਹਦਾ ਨੰਬਰ ਸੀਗਾ PV13 3939 ਉਹਦੇ ਵਿੱਚ ਬਤੀ ਕੰਡੈਕਟਰ ਸੁੱਤਰੇ ਆ ਤੇ ਪਰਮਗਿਲੇ ਵਾਲ ਸੀਗਾ ਗੌਰਵ ਢੀਂਸਾ ਤੇ ਇੱਕ ਦੋ ਬੰਦੇ ਹੋਰ ਸੀ ਕਟਾਣੀ ਦਾ ਮੁੰਡਾ ਸੀ ਸੰਜੂ ਉਹਨਾਂ ਨੇ ਆਉਂਦੀ ਸਾਰ ਮੇਰੇ ਮਾਰਿਆ ਦੇਖੋ ਜੀ ਮੇਰੇ ਪਰ ਤੋਂ ਆ ਬੱਚਾ ਆ ਦੇਖੋ ਮੈਂ ਉੱਥੇ ਭੱਜ ਕੇ ਉਜਾਸਵੀ ਟਾੜਾਂ ਦੇ ਵਿੱਚ ਵੜ ਗਿਆ ਤੇ ਉੱਥੇ ਮੇਰੇ ਫਾਦਰ ਸਾਹਿਬ ਖੜੇ ਸੀਗੇ ਉਨੇ ਫਾਦਰ ਸਾਹਿਬ ਦੇ ਉੱਪਰ ਘੜਾਸਿਆਂ ਨਾਲ ਬਾਰਕ ਕੀਤਾ ਹੀ ਤੇ ਮੇਰੇ ਫਾਦਰ ਦਾ ਉੱਥੇ ਬਹੁਤ ਠੱਟਾਂ ਲੱਗੀ ਉਹਨੇ ਗਿਰ ਗਏ ਤੇ ਭੱਜਣ ਲੱਗੇ ਜਦੋਂ ਮੈਂ ਦੇਖਿਆ ਜਿਹੜਾ ਬੱਚੀ ਸੀਗਾ ਉਹਦੇ ਆ ਇੱਥੇ ਵਿਪਨ ਲੱਗਿਆ ਸੀਗਾ ਪਰ ਆ ਤਾਂ ਪੁਲਿਸ ਵਾਲਿਆਂ ਦੇ ਬਿਆਨਾਂ ਦੇ ਵਿੱਚ ਵੀ ਕਿਹਾ ਵਾ ਕਿ ਸਾਡੀ ਜਿਹੜੀ ਆ ਠਣਵਾਈ ਕੀਤੀ ਜਾਵੇ ਮੌਕੇ ਤੇ ਜਿਹੜਾ ਹੋਰ ਕੋਈ ਘਟਨਾ ਜਿਵੇਂ ਤੁਸੀਂ ਕਹਿ ਰਹੇ ਸੀ ਜੇ ਵੀ ਉਹ ਨਸ਼ਾ ਵੇਚਦੇ ਨੇ ਹਾਂਜੀ ਰਿਪੋਰਟ ਵੀ ਦਰਜ ਕਰਾਈ ਹੈ ਨਾ ਕਰਵਾਈ ਹੈ ਜੀ ਕਦੋਂ ਦੀ ਘਟਨਾ ਹੈ ਇੱਕ ਘਟਨਾ ਜਦੋਂ ਆਪਣੇ ਆਪਣੇ ਪੰਜਾਬ ਸਰਕਾਰ ਨਸ਼ਾ ਮਹਿਮ ਚਲਾਈ ਸੀਗੀ ਕਿ ਬੰਦਾ ਜਿਹੜੇ ਬੰਦੇ ਫੜਨੇ ਨੇ ਪਿਛਲੇ ਤੇ ਪਿਛਲੇ ਮਹੀਨੇ ਮੇਰੇ ਭਰਾ ਨੇ ਪੁਲਿਸ ਨੂੰ ਤਲਾਹ ਕੀਤਾ ਸੀਗਾ ਕਿ ਆਹ ਫਲਾਣੇ ਬੰਦੇ ਨਸ਼ਾ ਵੇਚਦੇ ਨੇ ਇਹਨਾਂ ਨੇ ਮੇਰਾ ਭਰਾ ਇਕੱਲਾ ਦੇਖ ਕੇ ਬਲੂਰਪੁਰ ਰੋਡ ਤੇ ਉਹਨਾਂ ਕੁੱਟਮਾਰ ਕੀਤੀ ਆ ਦੂਜੇ ਦਿਨਾਂ ਨੇ ਮੈਨੂੰ ਫੋਨ ਲਾਇਆ ਫੋਨ ਲਾ ਕੇ ਮੈਨੂੰ ਕਹਿੰਦੇ ਤਿੰਨ ਚੱਕ ਦਾਂਗੇ ਮਾਰ ਦਾਂਗੇ ਤੇ ਡੇਢ ਲੱਤਾ ਭੰਡ ਦਾਂਗੇ ਮੈਂ ਕੋਈ ਨਹੀਂ ਆਪਾਂ ਗੱਲ ਕਰ ਲਾਂਗੇ ਬਹਿ ਕੇ ਉਹ ਦਿਨ ਰਾਤ ਨੂੰ ਫਿਰ ਮੇਰੇ ਕੈਫੇ ਤੇ ਆਇਆ ਇਹ ਉਹ ਦਿਨ ਤਿੰਨ ਗੱਡੀਆਂ ਸੀਗੀਆਂ ਇਹਦਾ ਫੈਸਲਾ ਐਮਐਲ ਸਾਹਮਣੇ ਕਰਾਇਆ ਸੀਗਾ ਕਿ ਲੜਾਈ ਨਹੀਂ ਕਰਨੀ ਹੈਗੀ ਜੋ ਸੀਗਾ ਇੱਥੇ ਸੌਟਵਟ ਕਰ ਦੋ ਕੋਈ ਰਿਪੋਰਟ ਵੀ ਦਰਜ ਕਰਾਈ ਸੀ ਜੈ ਤੂੰ ਰਿਪੋਰਟ ਦਰਜ ਕਰਵਾਈ ਸੀਗੀ ਪਹਿਲਾਂ ਜੀ ਰਿਪੋਰਟ ਦਰਜ ਕਰਾਈ ਸੀਗੀ ਜੀ ਨਸ਼ੇ ਦੇ ਖਿਲਾਫ ਕਰਾਈ ਸੀ ਨਸ਼ੇ ਦੇ ਵਿੱਚ ਬਿਆਨ ਦਿੱਤੇ ਸੀ ਨਸ਼ੇ ਦੇ ਖਿਲਾਫ ਜੀ ਵਿੱਚ ਬਿਆਨ ਦਿੱਤੇ ਸੀਗੇ ਕਿ ਇਹ ਬੰਦਾ ਸਮਰਾਲੇ ਤਿੱਟਾ ਵੇਚਦਾ ਆ ਤੇ ਕੁੱਲਾ ਵੇਚਦਾ ਆ ਤੈਨੂੰ ਸਾਰਿਆਂ ਦੀ ਸਪੋਰਟ ਹੈਗੀ ਆ ਥਰਿਆਂ ਵੇਚਦਾ ਹੁਣ ਵੀ ਵੇਚਦਾ ਹੀ ਕਿਹਦੇ ਕੋਲ ਬਿਆਨ ਦਰਜ ਕਰਾਇਆ ਸੀ ਹਾਂਜੀ ਬਿਆਨ ਜਿਹੜੇ ਉਹ ਮੌਕੇ ਆਈ ਸੀਗੀ ਉਹ ਟਾਈਮ ਦੇ ਮੈਨੂੰ ਸੱਟ ਲੱਗੀ ਸੀ ਮੈਨੂੰ ਨਾ ਪਤਾ ਨਹੀਂ ਸੀਗਾ ਉਹ ਟਾਈਮ ਜੀ ਮੈਂ ਡਰਾਈਵਰ ਹੋ ਗਿਆ ਸੀਗਾ ਉਦੋਂ ਠੀਕ ਠੀਕ ਆ ਜੀ ਮੈਂ ਡਾਕਟਰ ਪ੍ਰਭਜੋਤ ਸਿੰਘ ਆਰਥੋਪੈਡਿਕ ਸਰਜਨ ਸਿਵਲ ਹਸਪਤਾਲ ਸਮਰਾਣਾ ਇਹ ਕੱਲ ਸ਼ਾਮ ਝਗੜੇ ਦਾ ਕੇਸ ਆਇਆ ਜੀ ਮਲਕੀਤ ਸਿੰਘ ਉਮਰ ਤਕਰੀਬਨ 55 ਸਾਲ ਇਹਦੇ ਫ੍ਰੈਕਚਰ ਹੈਗਾ ਜੀ ਸੱਜੀ ਚਪਣੀ ਤੇ ਫ੍ਰੈਕਚਰ ਤੇ ਖੱਬੀ ਬਾਹ ਤੇ ਫ੍ਰੈਕਚਰ ਤੇ ਇਹਦੇ ਹੱਥ ਦੀ ਉਂਗਲ ਤੇ ਵੀ ਇੱਕ ਬਹੁਤ ਜ਼ਿਆਦਾ ਗੰਭੀਰ ਸੱਟ ਤੇ ਇਸ ਤਰ੍ਹਾਂ ਆਇਆ ਜੀ ਅਟੈਕ ਦੀ ਗੱਲ ਕਰੀ ਤਾਂ ਕਿਸ ਨਾਲ ਜਿਹੜਾ ਹਮਲਾ ਕੀਤਾ ਗਿਆ ਲੱਗਦਾ ਜਿਹੜੇ ਹੱਥ ਤੇ ਅਟੈਕ ਆ ਜੀ ਉਹ ਕਾਫੀ ਜ਼ਿਆਦਾ ਸ਼ਾਰਪ ਵੈਪਨ ਦੇ ਕੱਟ ਹੈਗੇ ਆ ਜੀ ਤਾਂ ਤੇ ਬਾਕੀ ਹਾਕੀ ਵਗੈਰਾ ਜਾਂ بیسਬਾਲ ਵਗੈਰਾ ਹਾਂਜੀ ਜਿਹੜੀ ਚਪਣੀ ਦਾ ਫ੍ਰੈਕਚਰ ਹੈ ਜੀ ਉਹ ਕਿਸੇ ਬਲੰਟ ਚੀਜ਼ ਨਾਲ ਹੋਇਆ ਲੱਗਦਾ ਤੇ ਹੁਣ ਸਟੇਬਲ ਹੈ ਜੀ ਕਿਦਾਂ ਇਸ ਟਾਈਮ ਮਰੀਜ਼ ਸਟੇਬਲ ਹੈ ਜੀ ਅ ਇਹਨੂੰ ਹਣ ਫਿਲਹਾਲ ਅਸੀਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹਾਂ ਤੇ ਕਿਉਂਕਿ ਹੱਥ ਦੀਆਂ ਕੁਝ ਗੰਭੀਰ ਸੱਟਾਂ ਵੀ ਇਹਨਾਂ ਦੇ ਲੱਗੀਆਂ ਰਾਤ ਦਾਣਾ ਮੰਡੀ ਦੇ ਵਿਲੇ ਲੜਾਈ ਹੋਈ ਹੈ ਮਲਗੀਰ ਸਿੰਘ ਸਰਦਾਰ ਦਲਵਾਰਾ ਸਿੰਘ ਦੇ ਬਿਆਨ ਦੇ ਅਸੀਂ ਜਿਹੜਾ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 109 ਤਨਸੋਤੀ 115 ਤੋਂ 118 ਇੱਕ ਤੋਂ 199 ਇੱਕ 190 324 4 ਦੇ ਤਹਿਤ ਬਿਲਕੁਲ 17 ਵਜੇ ਦਰਦ ਕਦਮਾ ਦਰਜ ਕੀਤਾ ਹੈ ਜਿਹਦੇ ਵਿੱਚ ਅਸੀਂ ਪੰਜ ਵਿਅਕਤੀ ਜਿਹੜੇ ਉਹਨਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਹੈ ਸੁਨੀਲ ਬੱਜੀ ਤੇ ਉਹਦੇ ਸਾਥੀਆਂ ਦੇ ਖਿਲਾਫ ਇਸ ਤੋਂ ਬਿਨਾਂ ਚਾਰ ਪੰਜ ਜਿਹੜੇ ਨਾਮ ਨੂੰ ਵਿਅਕਤੀ ਹੈ ਕਿਉਂਕਿ ਬਿਆਦ ਨੂੰ ਇਹ ਦੱਸਣਾ ਜ਼ਰੂਰੀ ਹੈ ਸਾਡੇ ਜਿਹੜੇ ਮਾਨਯੋਗ ਐਸਐਸਪੀ ਦਾ ਜੁਤੀ ਜਦੋਜੀ ਐਸਐਸਪੀ ਸਾਹਿਬ ਹੁਣਾ ਉਹਨਾਂ ਵੱਲੋਂ ਸਖਤ ਦੇਸ਼ ਹੈ ਕਿਸੇ ਵੀ ਜਿਹੜਾ ਗੁੰਡਾ ਨੂੰ ਸਰਨੀ ਜਕਣ ਦਿੱਤਾ ਜਾਊਗਾ ਇਹਨੂੰ ਅਰੈਸਟ ਕਰਨ ਲਈ ਅਸੀਂ ਜਿਹੜਾ ਐਸਐਚਓ ਸਮੇਤ ਦੋ ਪਾਰਟੀਆਂ ਜਿਹੜੀਆਂ ਹੋਰ ਵੀ ਭੇਜੀਆਂ ਤੇ ਇਹਨਾਂ ਨੂੰ ਛੇਤੀ ਅਰੈਸਟ ਕਰ ਲਿਆ ਜਾਊਗਾ ਤੇ ਇਹਦੀ ਟੁਕਵੀਂ ਸਜ਼ਾ ਨੰਦ ਲਈ ਜੀ ਸਰ ਉਹਨਾਂ ਨੇ ਇਲਜ਼ਾਮ ਲਾਏ ਨੇ ਜਿਹੜੀ ਪਾਰਟੀ ਹੈ ਜਿਹੜੇ ਜਿਨ੍ਹਾਂ ਤੇ ਸੱਟਾਂ ਲੱਗੀਆਂ ਵੀ ਇਹ ਨਸ਼ਾ ਵੇਚਦੇ ਸੀ ਅਸੀਂ ਨਸ਼ੇ ਦੀ ਕੰਪਲੇਂਟ ਕੀਤੀ ਸੀ ਕਿ ਥਾਣੇ 'ਚ ਤਾਂ ਕਰਕੇ ਆ ਜਿਹੜਾ ਸਾਡੇ ਤੇ ਇਹਨਾਂ ਨੇ ਉਹ ਕੀਤਾ ਭਾਈ ਇਹੋ ਜੀ ਕੋਈ ਗੱਲ ਨਹੀਂ ਇਹਨਾਂ ਦੇ ਸਿਰਫ ਉੱਥੇ ਦੁਕਾਨ ਤੇ ਕੋਈ ਖਾਣ ਪੀਣ ਬਿਸ਼ੇਈ ਝਗੜਾ ਹੋਇਆ ਸੀ ਪਹਿਲੇ ਕਿ ਪਹਿਲੇ ਆਪਸੀ ਤੌਰ ਤੇ ਬੈਠ ਕੇ ਰਾਈ ਨਮਾ ਕਰਕੇ ਸੀ ਉਦੋਂ ਬਾਅਦ ਜਿਹੜੀ ਉਸੇ ਕੜੀ ਦੇ ਵਿੱਚ ਪਹਿਲੇ ਜਿਹੜੀ ਆ ਉਹ ਬੱਚਿਆਂ ਦੀ ਆਪਸ ਲੜਾਈ ਹੋਈ ਸੀ ਉਹਦੇ ਤੈਅ ਦੀ ਨਾ ਉਹਦੇ ਜਿਹੜੇ ਇਹਦੇ ਫਾਦਰ ਦੇ ਮੁੰਡੇ ਦੇ ਸੱਟ ਮਾਰੀ ਹੈ ਪਰ ਬਿਲਕੁਲ ਇਹਨੂੰ ਜਿਹੜਾ ਸਖਤ ਸਜ਼ਾ ਦੇਵਾਂਗੇ ਇਹਨੂੰ ਕੋਈ ਚਾਰੀ ਸੱਟ ਨਹੀਂ ਨੇ ਨਸ਼ੇ ਵਾਲਾ ਨਹੀਂ ਲੜਾਈਆਂ ਝਗੜਾ ਵਾਲੇ ਦੇ ਪਰਚੇ ਦਰਜ ਨੇ ਸਾਡੇ ਕੋਲ ਨਸ਼ੇ ਵਾਲਾ ਜੇ ਕੋਈ ਗੱਲ ਸਾਹਮਣੇ ਆਊਗੀ ਤੇ ਉਹ ਵੀ ਬੁੱਕੀਤਾ ਜਾਊਗਾ